ਥਰਡ ਵਰਲਡ ਵਾਰ ਹੁਣ ਲੱਗਣ ਲੱਗੀ ਹੈ। ਉਹਨਾਂ ਨੂੰ ਲੱਗਦਾ ਕਿਉਂਕਿ ਪਹਿਲਾਂ ਜਿਹੜੀ ਹੈ ਲੜਾਈ ਹੋਈ ਰਸ਼ੀਆ ਤੇ ਯੂਕਰੇਨ ਦੀ, ਉਸ ਤੋਂ ਬਾਅਦ ਜਿਹੜੀ ਹੈ ਇਜ਼ਰਾਈਲ ਦੀ ਵੀ ਜਿਹੜੀ ਹੈ ਉਹ ਲੜਾਈ ਜਿਹੜੀ ਚੱਲ ਰਹੀ ਹੈ। ਦੂਜੇ ਪਾਸੇ ਹੁਣ ਇੰਡੀਆ ਪਾਕਿਸਤਾਨ ਦੀ ਗੱਲ, ਸਿਰਫ ਗੱਲ ਹੀ ਹੋਈ ਹੈ ਤੇ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਥਰਡ ਵਰਲਡ ਵਾਰ ਬਸ ਹੋਣ ਲੱਗੀ।
ਦੇਖੋ, ਲੋਕਾਂ ਤਾਂ ਆਪਦੀਆਂ ਅਟਕਲਾਂ ਲਾਉਂਦੇ ਨੇ। ਲੋਕਾਂ ਨੇ ਅਟਕਲਾਂ ਲਾ ਕੇ ਆਪਦੇ ਆਪਦੇ, ਅੱਜ ਕੱਲ੍ਹ ਇੱਕ ਤਾਂ ਸੋਸ਼ਲ ਮੀਡੀਆ ਦਾ ਜਿਹੜਾ ਟੂਲ ਹੈ, ਉਹ ਹਰ ਕਿਸੇ ਦੇ ਹੱਥ ਹੈ। ਉਹ 'ਤੇ ਕੋਈ ਵੀ ਆਪਦੀ ਸਟੇਟਮੈਂਟ ਪਾ ਦਿੰਦਾ, ਕੋਈ ਵੀ ਫੇਕ ਆਈਡੀ ਤੋਂ ਕੁਛ ਵੀ ਪਾ ਦਿੰਦਾ ਔਰ ਜਿਹੜਾ ਨੈਗੇਟਿਵ ਹੈ, ਝੂਠ ਹੈ, ਉਹ ਬੜੀ ਛੇਤੀ ਸ਼ੇਅਰ ਹੁੰਦਾ। ਸੱਚਾਈ ਵਾਲੀ ਖਬਰ 'ਚ ਬੰਦੇ ਨੂੰ ਕੋਈ ਇੰਟਰਸਟ ਜਿਹਾ ਨਹੀਂ ਲੱਗਦਾ, ਮਸਾਲਾ ਨਹੀਂ ਲੱਗਦਾ। ਪਰ ਇਹੀ ਜਿਹੀ ਗੱਲ 'ਚ ਵੀ ਥਰਡ ਵਰਲਡ ਹੋਣ ਵਾਲੀ ਹੈ ਅਤੇ ਜੰਗ ਲੱਗਣ ਵਾਲੀ ਹੈ, ਜਾਂ ਕਿਸੇ ਤੁਰੀ ਜਾਂਦੀ ਕੌਨਵਾਈ ਦੀਆਂ ਫੋਟੋਆਂ ਪਾਤੀਆਂ, ਉਹਦੀ ਟ੍ਰੇਨ 'ਤੇ ਜਾਂਦਿਆਂ ਦੀ ਫੋਟੋ ਪਾਤੀ, ਅਤੇ ਉਹ ਲੋਕਾਂ ਨੂੰ ਅਟਰੈਕਸ਼ਨ ਲੱਗਦੀ ਹੈ। ਉਹੀ ਜਿਹੀ ਚੀਜ਼ ਜ਼ਿਆਦਾ ਸਪਰੈਡ ਹੁੰਦੀ ਹੈ ਅਤੇ ਲੋਕਾਂ ਨੂੰ ਲੱਗਦਾ ਵੀ ਥੋੜ੍ਹਾ ਮਸਾਲੇਦਾਰ ਖਬਰ ਹੈ ਅਤੇ ਥਰਡ ਵਰਲਡ ਵਾਰ ਤੱਕ ਪਹੁੰਚ ਜਾਂਦੇ ਨੇ। ਜਦੋਂ ਕਿ ਥਰਡ ਵਰਲਡ ਵਾਰ ਹੈ ਅਤੇ ਉਹ ਜਿਨ੍ਹਾਂ ਨੇ ਹਥਿਆਰ ਬਣਾਉਣੇ ਨੇ, ਵੇਚਣੇ ਨੇ, ਉਹਨਾਂ ਦਾ ਕੰਮ ਆਪ ਲੜਾਈ 'ਚ ਵੜਨਾ ਨਹੀਂ ਹੈ। ਉਹਨਾਂ ਦਾ ਕੰਮ ਆਪਦੇ ਵਪਾਰ ਕਰਨੇ ਨੇ। ਔਰ ਜਦੋਂ ਤੱਕ ਇਹ ਵੱਡੇ ਮੁਲਕ ਨੇ ਜਿਹੜੇ ਸ਼ਾਮਲ ਨਹੀਂ ਹੋਣਗੇ ਡਾਇਰੈਕਟਲੀ, ਤੇ ਥਰਡ ਵਾਰ ਕਿੱਦਾਂ ਲੱਗ ਜੂਗੀ?
ਇੱਕ ਇਹ ਵੀ ਲੋਕ ਕਹਿੰਦੇ ਆ ਵੀ ਭਾਰਤ ਦਾ ਸਾਥੀ ਰਸ਼ੀਆ, ਭਾਰਤ ਦਾ ਸਾਥੀ ਇਜ਼ਰਾਈਲ, ਇਹ ਬੜੀਆਂ ਗੱਲਾਂ ਅੱਜ ਕੱਲ੍ਹ ਚੱਲ ਰਹੀਆਂ ਨੇ।
ਨਹੀਂ, ਦੇਖੋ, ਇਹ ਥੋੜ੍ਹੇ ਜਿਹੇ ਫੈਕਟ ਹੁੰਦੇ ਸੀ ਪਹਿਲਾਂ, ਜਦੋਂ ਇੱਕ ਵਾਰਸਾ ਪੈਕਟ ਹੁੰਦਾ ਸੀ, ਇੱਕ ਨਾਟੋ ਸੀ। ਇੱਕ ਪਾਸੇ ਰਸ਼ੀਆ ਨਹੀਂ, ਉਦੋਂ USSR ਸੀ, USSR ਦਾ ਬਲੋਕ ਸੀ ਅਤੇ ਦੂਜੇ ਪਾਸੇ ਜਿਹੜਾ ਅਮਰੀਕਨ ਬਲੋਕ ਸੀ। ਤੋ ਜਦੋਂ USSR ਟੁੱਟ ਗਿਆ, ਗੋਰਬਾਚੋਵ ਨੇ, ਉਹ ਅਲੱਗ-ਅਲੱਗ ਹੋ ਗਏ ਕੰਟਰੀ। ਉਸ ਤੋਂ ਬਾਅਦ ਜਿਹੜਾ ਰਸ਼ੀਆ ਅਲੱਗ ਰਹਿ ਗਿਆ ਅਤੇ ਬਾਕੀ ਸਟੇਟਾਂ ਅਲੱਗ ਹੋ ਗਈਆਂ। ਉਹ ਜਿਹੜਾ ਸੈਕਿੰਡ ਬਲੋਕ ਸੀ, ਉਹ ਟੁੱਟ ਗਿਆ ਅਤੇ ਇਸ ਕਰਕੇ ਸੈਕਿੰਡ ਸ਼ਕਤੀ ਹੁਣ ਜਿਹੜੀ ਕੋਲਡ ਵਾਰ ਹੈ, ਉਹ ਖਤਮ ਹੋ ਗਈ ਹੈ। ਅਤੇ ਇਸ ਕਰਕੇ ਉਹ ਹੁਣ ਐਡੀ ਕੋਈ ਦੋ ਗਰੁੱਪ ਵੱਡੇ ਆਪਸ 'ਚ ਨਹੀਂ ਹੈ। ਹੁਣ ਚਾਈਨਾ ਵੀ ਇੱਕ ਉੱਭਰ ਕੇ ਬੜੀ ਵੱਡੀ ਪਾਵਰ ਬਣ ਰਿਹਾ ਹੈ। ਹਾਂ, ਅਤੇ ਇਸ ਕਰਕੇ ਦੋ ਤਿੰਨ ਸ਼ਕਤੀਆਂ ਜਿਹੜੀਆਂ ਨੇ ਵੱਡੀਆਂ ਨੇ, ਉਹ ਆਪਸ 'ਚ ਕਦੇ ਵੀ ਨਹੀਂ ਲੜਨਗੀਆਂ। ਹਾਂ, ਇੱਕ ਦੂਜੇ 'ਤੇ ਅੱਜ ਕੱਲ੍ਹ ਕਮਰਸ਼ੀਅਲ ਵਾਰ ਹੋ ਗਈ ਹੈ, ਜਿਸ ਤਰ੍ਹਾਂ ਹੁਣ ਡੋਨਲਡ ਟਰੰਪ ਕਰ ਰਿਹਾ, ਟੈਰਿਫ ਲਾ ਕੇ ਕਿਸੇ ਦੇ ਵਪਾਰ ਦੇ ਨਾਲ। ਹੁਣ ਜੈਪਨੀਜ਼ ਸੀ, ਜੈਪਨੀਜ਼ ਨੇ ਸੈਕਿੰਡ ਵਰਲਡ ਵਾਰ 'ਚ ਸਭ ਤੋਂ ਵੱਧ ਜਿਹੜਾ ਉਹਨਾਂ ਦੇ ਐਂਬੀਸ਼ਨ ਸੀ, ਜਰਮਨ ਦੇ ਔਰ ਜੈਪਨੀਜ਼ ਦੇ, ਉਹ ਇਕੱਠੇ ਵੀ ਸੀ ਵੀ ਉਹਨਾਂ ਨੇ ਕੀਤਾ, ਪਰ ਉਹ 'ਚ ਬਾਅਦ ਸਫਰ ਕੀਤਾ। ਉਹ ਤੋਂ ਬਾਅਦ ਜੈਪਨੀਜ਼ ਨੇ ਆਰਮੀ ਨਹੀਂ ਬਣਾਈ ਉਹ, ਔਰ ਪਰ ਉਹਨਾਂ ਨੇ ਆਪਦਾ ਦਿਮਾਗ ਲਾਇਆ, ਉਹਨਾਂ ਨੇ ਟੈਕਨੋਲੋਜੀ ਇੰਨੀ ਡਿਵੈਲਪ ਕੀਤੀ ਕਿ ਅੱਜ ਜੈਪਨੀਜ਼ ਸਾਰੇ ਵਰਲਡ 'ਤੇ ਰਾਜ ਕਰ ਰਹੇ ਨੇ। ਅੱਜ ਜਿਹੜੇ ਉਹਨਾਂ ਦੇ ਕਾਰਾਂ ਦੇ ਬ੍ਰਾਂਡ ਨੇ, ਹੋਰ ਕਿਸੇ ਚੀਜ਼ ਦੇ ਬ੍ਰਾਂਡ ਨੇ, ਇਲੈਕਟ੍ਰੋਨਿਕਸ ਦੇ ਨੇ, ਸਾਰੇ ਕਰ ਰਹੇ ਨੇ। ਸੇਮ ਚਾਈਨਾ ਅੱਜ ਕੱਲ੍ਹ ਜਿਹੜੀ ਲੋ ਕਾਸਟ ਟੈਕਨੋਲੋਜੀ ਹੈ ਮਾਡਰਨਾਈਜੇਸ਼ਨ ਦੀ, ਛੋਟੇ ਛੋਟੇ ਗੈਜਟ ਨੇ, ਸਭ ਕੁਝ ਚਾਈਨਾ ਸਾਰੇ ਵਰਲਡ 'ਤੇ ਰੂਲ ਕਰ ਰਿਹਾ।
ਅੱਜ ਕੱਲ੍ਹ ਪੈਸੇ ਦੀ ਜੰਗ ਹੈ, ਆਪਦਾ ਸਮਾਨ ਵੇਚ ਰਹੇ ਨੇ, ਆਪ ਵਰਲਡ ਨੂੰ ਇੱਕ ਮਾਰਕੀਟ ਬਣਾ ਲਿਆ। ਜਿਹੜਾ ਮਾਰਕੀਟ ਡੋਮੀਨੇਟ ਕਰਦਾ, ਉਹਨੂੰ ਵਾਰ ਲੜਨ ਦੀ ਲੋੜ ਕੀ ਹੈ?
ਮਤਲਬ ਅਸਲ ਜੰਗ ਹੁਣ ਪੈਸੇ ਦੀ ਰਹਿ ਗਈ ਹੈ।
ਅਸਲ ਜੰਗ ਡੋਮੀਨੈਂਸ ਦੀ ਰਹਿ ਗਈ, ਪੈਸੇ ਦੀ ਰਹਿ ਗਈ ਹੈ, ਤੇ ਬਾਕੀ ਆ ਥਰਡ ਵਰਲਡ ਕੰਟਰੀ ਨੂੰ ਜਿਹੜੇ ਵੈਪਨ ਵੇਚੀ ਜਾਣੇ ਨੇ ਆਪਦੇ।
ਟੈਕਨੋਲੋਜੀ ਰਹਿ ਗਈ ਜਾਂ AI ਦੀ ਰਹਿ ਗਈ ਹੁਣ।
ਬਿਲਕੁਲ, ਅੱਜ ਕੱਲ੍ਹ ਜੰਗ ਉਹੀ ਹੈ, ਕਿਉਂਕਿ AI ਨਾਲ ਇੱਕ ਮੁਲਕ ਨੂੰ ਸਾਰਾ ਕੁਝ ਪਤਾ ਹੈ, ਟੈਕਨੋਲੋਜੀ ਨਾਲ ਸਾਰਾ ਪਤਾ ਹੈ। ਦੂਜੇ ਅੱਜ ਕੱਲ੍ਹ ਸੈਟਲਾਈਟ ਨੇ, ਉਹ ਅੱਗੇ ਦੀਆਂ ਲੜਾਈਆਂ 'ਚ ਬਲੈਕ ਆਊਟ ਹੁੰਦੇ ਸੀ, ਹੂਟਰ ਵੱਜਦੇ ਸੀ, ਸਾਰੇ ਸ਼ਹਿਰ ਦੀ ਲਾਈਟ ਕੱਟੀ ਜਾਂਦੀ। ਅੱਜ ਕੱਲ੍ਹ ਦੀ ਲੜਾਈਆਂ ਤੁਸੀਂ ਦੇਖੋ, ਲਾਈਟ ਤੇ ਕੱਟੀ ਨਹੀਂ ਜਾਂਦੀ, ਕਿਉਂਕਿ ਤੁਹਾਨੂੰ ਸਾਰਾ ਕੁਝ ਤਾਂ ਵੈਸੇ ਹੀ ਦਿਖ ਰਿਹਾ। ਹਾਂ, ਸੈਟਲਾਈਟ ਦੇ ਥਰੂ ਕੋਈ ਬਿਲਕੁਲ ਕਲੀਅਰ ਦਿਸ ਰਿਹਾ ਤੁਹਾਨੂੰ। ਜੇ ਟੈਂਕ ਖੜਾ ਵੀ ਹੈ, ਉਹਦਾ ਵੀ ਤੁਹਾਨੂੰ ਪਤਾ ਲੱਗਦਾ ਵੀ ਇਹ 'ਚ ਤਿੰਨ ਬੰਦੇ ਬੈਠੇ ਜਾਂ ਦੋ ਬੈਠੇ ਹੈ। ਉਹ ਸਾਰਾ ਕੁਝ ਅੱਜ ਕੱਲ੍ਹ ਟੈਕਨੋਲੋਜੀ ਨਾਲ ਪਤਾ ਹੀ ਹੈ। ਅੱਜ ਕੱਲ੍ਹ ਕੋਈ ਸੀਕਰੇਟ ਤਾਂ ਹੈ ਹੀ ਨਹੀਂ ਵੀ ਕਿਹੜੀ ਯੂਨਿਟ ਕਿੱਥੇ ਹੈ। ਉਹ ਵਾਲੀ ਸੀਕਰੇਟ ਹੁਣ ਨਹੀਂ ਹੈ, ਹੁਣ ਟੈਕਨੋਲੋਜੀ ਡਿਫਰੈਂਟ ਹੋ ਗਈ ਹੈ। ਹੁਣ ਇਹ ਜਿਹੜੀਆਂ ਵੱਡੀਆਂ ਸ਼ਕਤੀਆਂ ਨੇ, ਇਹਨਾਂ ਨੇ ਆਪਦੇ ਵਪਾਰ ਚਾਲੂ ਰੱਖਣੇ ਹੈ। ਇਸ ਕਰਕੇ ਇਹਨਾਂ ਨੇ ਕੋਈ ਥਰਡ ਵਰਲਡ ਵਾਰ ਵੱਲ ਵਧਣਾ ਨਹੀਂ ਹੈ। ਇਹਨਾਂ ਨੇ ਛੋਟੀਆਂ ਮੋਟੀਆਂ ਲੜਾਈਆਂ ਜਿਹੜੀਆਂ ਮੁਲਕਾਂ 'ਚ ਚੱਲਦੀਆਂ ਰਹਿਣੀਆਂ ਨੇ, ਥਰਡ ਵਰਲਡ 'ਚ, ਉਹ ਚੱਲਦੀਆਂ ਰਹਿਣੀਆਂ।
ਧੰਨਵਾਦ ਜੀ ਤੁਹਾਡਾ। ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਹਾਂ, ਤਾਂ ਜ਼ਰੂਰ ਇਹਨਾਂ ਨੇ ਗੱਲਬਾਤ ਜਿਹੜੀ ਹੈ, ਇਹਨਾਂ ਦੀ ਗੱਲਬਾਤ ਦੇ ਵਿੱਚ ਤੁਹਾਨੂੰ ਸਾਰਾ ਉਹ ਸਿਨੈਰੀਓ ਪਤਾ ਲੱਗ ਗਿਆ ਹੋਏਗਾ ਵੀ ਅਸਲ ਦੇ ਵਿੱਚ ਕਾਰਗਿਲ ਵਾਰ ਕਿਸ ਤਰੀਕੇ ਨਾਲ ਹੋਈ, ਕਿਸ ਤਰੀਕੇ ਨਾਲ ਜਿਹੜੇ ਸਾਡੇ ਦੇਸ਼ ਦੇ ਫੌਜੀ ਨੇ ਉਹਨਾਂ ਨੇ ਆਪਣੀ ਜਿਹੜੀ ਆ ਉਹ ਕਾਬਲੀਅਤ ਵੀ ਦਿਖਾਈ ਤੇ ਸਭ ਤੋਂ ਵੱਡੀ ਗੱਲ ਨਹੀਂ ਡਰੇ, ਤੇ ਉਹਨਾਂ ਫੌਜੀਆਂ ਨੂੰ ਜਿਹੜੇ ਭਾਰਤ ਦੇਸ਼ ਦੇ ਵਿੱਚ ਆ ਗਏ ਸੀ ਉਹਨਾਂ ਨੂੰ ਖਦੇੜਿਆ ਵੀ, ਕਿਉਂਕਿ ਉਹਨਾਂ ਦਾ ਮੋਟਿਵ ਸੀਗਾ ਵੀ ਵੱਧ ਤੋਂ ਵੱਧ ਜਗ੍ਹਾ ਜਿਹੜੀ ਆ ਉਹ ਆਪਣੇ ਅੰਡਰ, ਆਪਣੇ ਪਾਕਿਸਤਾਨ ਦੇ ਅੰਡਰ ਜਿਹੜੀ ਆ ਉਹ ਵੱਧ ਤੋਂ ਵੱਧ ਜਿਹੜੀ ਲੈਂਡ ਆ ਉਸ ਨੂੰ ਹਾਸਲ ਕਰ ਸਕਣ। ਸੋ ਇਸੇ ਤਰੀਕੇ ਨਾਲ ਹੀ ਵੀ ਅਸਲ ਦੇ ਵਿੱਚ ਅਸੀਂ ਕਹਿੰਦੇ ਤਾਂ ਵੀ ਜੰਗ ਜਿਹੜੀ ਆ ਲੱਗਣ ਵਾਲੀ ਆ, ਪਰ ਜੰਗ ਜ਼ਰੂਰ ਜੇ ਲੱਗਦੀ ਆ ਤਾਂ ਉਸਦੇ ਨੁਕਸਾਨ ਵੀ ਕਾਫੀ ਹੁੰਦੇ ਆ। ਕੋਈ ਇਹ ਨਹੀਂ ਵੀ ਆਮ ਜਿਹੀ ਗੱਲ ਨਹੀਂ ਆ ਵੀ ਜੰਗ ਲੱਗਣਾ। ਜ਼ਰੂਰ ਅਸੀਂ ਸੋਸ਼ਲ ਮੀਡੀਆ 'ਤੇ ਕਹਿਣ ਲੱਗਦੇ ਹਾਂ ਵੀ ਹਾਂ ਜੰਗ ਲੱਗਣ ਵਾਲੀ ਆ, ਜੰਗ ਲੱਗਣ ਵਾਲੀ ਆ, ਪਰ ਜੰਗ ਦੇ ਨੁਕਸਾਨ ਵੀ ਬੜੇ ਵੱਡੇ ਹੁੰਦੇ ਆ। ਪਰ ਇਤਿਹਾਸ, ਮੈਂ ਕਹਾਂਗਾ ਇਤਿਹਾਸ ਬਹੁਤ ਵੱਡਾ ਰਿਹਾ, ਇਤਿਹਾਸ ਦੇ ਵਿੱਚ ਜੰਗਾਂ ਚੱਲਦੀਆਂ ਰਹੀਆਂ। ਜੰਗ ਵੀ ਇੱਕ ਇਤਿਹਾਸ ਦਾ ਪਾਰਟ ਹੀ ਹੈ, ਕਿਉਂਕਿ ਮਾਰਸ਼ਲ ਕੌਮਾਂ ਜਿਹੜੀਆਂ ਵੀ ਨੇ ਉਹ ਹਮੇਸ਼ਾ ਜੰਗ ਲੜਦੀਆਂ ਆਈਆਂ, ਤੇ ਉਹ ਮਾਰਸ਼ਲ ਕੌਮ ਜਿਹੜੀਆਂ ਨੇ ਉਹ ਜੰਗ ਤੋਂ ਹੀ ਬਹੁਤ ਕੁਝ ਸਿੱਖ ਕੇ ਜਿਹੜੀਆਂ ਨੇ ਉਹ ਅੱਗੇ ਆਈਆਂ ਨੇ। ਤੇ ਕਈ ਜ਼ਰੂਰ ਮੈਂ ਕਹਾਂਗਾ ਵੀ ਹੁਣ ਇਹ ਵੀ ਗੱਲ ਆ ਵੀ ਸੋਸ਼ਲ ਮੀਡੀਆ ਤੋਂ ਥੋੜ੍ਹਾ ਜਿਹਾ ਪਰਹੇਜ਼ ਜ਼ਰੂਰ ਰੱਖੋ। ਵੀ ਇਹ ਨਹੀਂ ਮੈਂ ਕਹਿੰਦਾ ਵੀ ਤੁਸੀਂ ਜਿਹੜਾ ਹੈ ਬਿਲਕੁਲ ਹੀ ਚਲਾਉਣਾ ਬੰਦ ਕਰ ਦਿਓ, ਪਰ ਕੀ ਫੈਕਟ ਹੈ ਕੀ ਨਹੀਂ ਹੈ ਉਸ 'ਤੇ ਵੀ ਜ਼ਰੂਰ ਧਿਆਨ ਦਿਓ, ਕਿਉਂਕਿ ਇਹ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਇਹ ਕਾਫੀ ਇਸ ਸਮੇਂ ਸੈਂਸਟਿਵ ਹੈ। ਸੋ ਇਸੇ ਤਰੀਕੇ ਨਾਲ ਹੋਰ ਵੀ ਜਾਣਕਾਰੀ ਲਈ ਸਾਡੇ ਚੈਨਲ ਨਾਲ ਤੁਸੀਂ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।